ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਚੈਨਲ kuldeep vlog ਤੇ।
ਕੌੜੀਆਂ ਨਹੀਂ ਹੁੰਦੀਆਂ।
ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਦੱਸਾਂਗੇ ਅਚਾਰ ਪਾਉਣਾ ਹਰੀ ਮਿਰਚ ਦਾ। ਤੇ ਇੱਥੇ ਆਪਾਂ ਚੰਗੀ ਤਰ੍ਹਾਂ ਮਿਰਚਾਂ ਧੋ ਕੇ ਕੱਟਣ ਲੱਗ ਗਏ ਸੀਗੇ ਤੇ ਇਹ ਮਿਰਚਾਂ ਆਪਣੇ ਕੋਲੇ ਮੋਟੀਆਂ ਆਈਆਂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਧੋ ਸਮਾਰ ਕੇ ਸੁਕਾ ਲਿਆ
ਆਹ ਤੂੰ ਕਹਿੰਦੀ ਜਮੈਣ ਪਾਓ, ਜੀਰਾ ਤੂੰ ਦੱਸ ਹੀ ਨਾ।
ਐ ਐ ਕਰਕੇ ਨਾ ਫੇਰ ਐ ਸਿੱਟੀ, ਫਿਰ ਮੈਨੂੰ ਦੱਸਣਾ ਸੌਖਾ ਹੋ।
ਸੀਗਾ। ਤੇ ਇੱਥੇ ਆਪਾਂ ਕੜਾਹੀ ਦੇ ਵਿੱਚ ਪਾ ਲਈਆਂ ਤੇ ਨਵੇਂ ਤਰੀਕੇ ਦੇ ਨਾਲ ਦੱਸਾਂਗੇ ਅੱਜ ਤੁਹਾਨੂੰ ਆਪਾਂ ਅਚਾਰ ਪਾਉਣਾ।
ਹੂੰ।
ਤੇ ਹੁਣ ਆਪਾਂ ਇਹ ਠੰਡੀਆਂ ਮਿਰਚਾਂ ਦੇ ਵਿੱਚ ਹੀ ਮਸਾਲੇ ਐਡ ਕਰਾਂਗੇ। ਜਵੈਣ ਹੋ ਗਈ, ਜੀਰਾ ਹੋ ਗਿਆ, ਰਾਈ ਹੋ ਗਈ ਤੇ ਲਾਲ ਮਿਰਚ ਪਾਵਾਂਗੇ ਥੋੜ੍ਹੀ ਜਿਹੀ, ਕਿਉਂਕਿ ਇਹ ਮਿਰਚ ਥੋੜ੍ਹੀ ਜਿਹੀ ਘੱਟ ਕੌੜੀ ਹੁੰਦੀ ਹੈ।
ਹੋਰ ਡੱਬੀ ਚ ਪਾ ਜਮੈਣ।
ਤੇ ਹਲਦੀ ਹੋ ਗਈ, ਨਮਕ ਹੋ ਗਿਆ।
ਇਹ 'ਚ ਨਹੀਂ ਪਾਉਣੀ? ਤਿੰਨ ਚਾਰ ਚਮਚੇ ਤਾਂ ਪਾ ਲਾ। ਹਾਂ, ਤਿੰਨ। ਇਹ 'ਚ ਨਹੀਂ ਪਾਉਣੀ?
ਤੇ ਇਸ ਤਰ੍ਹਾਂ ਆਪਾਂ ਸਾਰੇ ਮਸਾਲਿਆਂ ਨੂੰ ਇਹ ਠੰਡੀਆਂ ਮਿਰਚਾਂ ਦੇ ਵਿੱਚ ਐਡ ਕਰਾਂਗੇ, ਨਾ ਕਿ ਵੀ ਤੇਲ ਗਰਮ ਕਰਕੇ ਆਪਾਂ ਵਿੱਚ ਮਿਰਚਾਂ ਤਲ ਲੈਂਦੇ ਹਾਂ ਜਿਹੜੀਆਂ, ਉਹ ਤਲੀਆਂ ਮਿਰਚਾਂ ਵੀ ਜਲਦੀ ਖਰਾਬ ਹੁੰਦੀਆਂ।
ਇਹ ਚ ਵੀ ਪਾਉਣੀ ਆ। ਹੋਰ ਪਾ ਦਿਆਂ? ਨੂਨ ਤਾਂ ਪਈ ਆ, ਘੱਟ ਵੱਧ ਹੋਇਆ ਤਾਂ ਦੇਖ ਕੇ ਪਾ ਲਈ ਚੰਗਾ। ਕੋਈ ਨਾ, ਇਹ ਤੂੰ ਬਾਈ ਕੱਟਣੀ ਪਊ ਤੈਨੂੰ।
ਇੱਕ ਥੋੜ੍ਹਾ ਜਿਹਾ ਆਪਾਂ ਨਮਕ ਘੱਟ ਪਾਉਂਦੇ ਹਾਂ, ਤਾਂ ਕਰਕੇ ਵੀ ਮਿਰਚਾਂ ਖਰਾਬ ਹੋ ਜਾਂਦੀਆਂ।
ਹੌਲੀ ਤੇ ਬੋਲ।
ਅਤੇ ਇੱਥੇ ਆਪਾਂ ਨੂਣਦਾਨੀ ਦੇ ਵਿੱਚ ਜੀਰਾ ਪਾਉਣ ਲੱਗ ਗਏ ਸੀ, ਥੋੜ੍ਹਾ ਜਿਹਾ ਘੱਟ ਸੀ।
ਇਹਨਾਂ ਚ ਹੁੰਦਾ ਨਹੀਂ, ਮਿਰਚਾਂ ਚ ਕੁਛ।
ਅਤੇ ਤੇਲ ਆਪਾਂ ਇੱਧਰ ਸਾਈਡ 'ਤੇ ਗਰਮ ਕਰ ਲਿਆ।
ਕੌੜਾ।
ਅਤੇ ਇਹ ਤੇਲ ਨਾ ਹੁਣ ਆਪਾਂ ਇਹ ਮਸਾਲੇ ਐਡ ਕਰਕੇ ਚੰਗੀ ਤਰ੍ਹਾਂ ਅਤੇ ਇਹਦੇ ਉੱਪਰ ਆਪਾਂ ਗਰਮ ਗਰਮ ਤੇਲ ਪਾਉਣਾ, ਜਿਹਨੂੰ ਆਪਾਂ ਕਹਿ ਦਿੰਦੇ ਹੁੰਦੇ ਹਾਂ ਵੀ ਜਿਵੇਂ ਆਪਾਂ ਆਮ ਗੱਲ ਕਰਦੇ ਹਾਂ, ਮੱਚਦਾ ਮੱਚਦਾ ਤੇਲ, ਸੜਦਾ ਸੜਦਾ ਤੇਲ।
ਕੱਟ ਲੈਣਾ।
ਅਤੇ ਆਪਾਂ ਇਸ ਦੇ ਉੱਪਰ ਪਾ ਕੇ ਅਤੇ ਫਿਰ ਇਹਨੂੰ ਦੁਬਾਰਾ ਫੇਰ ਹਿਲਾਵਾਂਗੇ, ਮਿਕਸ ਕਰਾਂਗੇ। ਅਤੇ ਵੀਡੀਓ ਕਿਵੇਂ ਲੱਗੀ ਜੀ ਜ਼ਰੂਰ ਦੱਸਣਾ। ਅਤੇ ਇਸ ਤਰ੍ਹਾਂ ਪਾਉਣ ਨਾਲ ਜਮਾਂ ਵੀ ਅਚਾਰ ਨਹੀਂ ਖਰਾਬ ਹੁੰਦਾ। ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖੋ ਸਾਡੇ ਤਰੀਕੇ ਦੇ ਨਾਲ।
ਖੜ ਜਾ, ਖੜ ਜਾ, ਖੜ ਜਾ ਮੇਰੀ ਚੱਲ।
ਕਦੇ ਵੀ ਮਿਰਚ ਨੂੰ ਤਲਣਾ ਨਹੀਂ ਚਾਹੀਦਾ। ਇੱਕ ਨਮਕ ਨਾ ਘੱਟ ਪਾਓ ਅਤੇ ਇਸ ਤਰ੍ਹਾਂ ਗਰਮ ਗਰਮ ਤੇਲ ਉੱਪਰ ਪਾਓ ਬਸ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਉਸ ਵਿੱਚ ਦੀ। ਅਤੇ ਫਿਰ ਦੇਖੋ ਕਦੇ ਵੀ ਅਚਾਰ ਨਹੀਂ ਖਰਾਬ ਹੁੰਦਾ, ਇਹ ਮਹੀਨਿਆਂ ਦੀ ਤਰ੍ਹਾਂ ਪਿਆ ਰਹਿੰਦਾ ਵਧੀਆ ਅਚਾਰ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਵੀ ਅਚਾਰ ਖਰਾਬ ਹੋ ਜਾਂਦਾ ਸਾਡੇ ਹੱਥ ਨਾਲ, ਕੋਈ ਹੱਥ ਦਾ ਨਹੀਂ ਹੁੰਦਾ, ਇਹ ਇਸ ਤਰ੍ਹਾਂ ਹੀ ਹੁੰਦਾ ਗਾ। ਅਤੇ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਪਾਓ। ਇੱਕ ਰਬੜ ਦੇ ਵੀ ਜਿਵੇਂ ਆਪਾਂ ਡੱਬਾ ਕਹਿ ਦਿੰਦੇ ਹਾਂ, ਪਲਾਸਟਿਕ ਕਹਿ ਦਿੰਦੇ, ਉਹਦੇ ਵਿੱਚ ਪਾਉਣ ਤੋਂ ਪਰਹੇਜ਼ ਕਰੋ। ਅਸੀਂ ਇਸ ਤਰ੍ਹਾਂ ਇਹ ਵਰਤਮਾਨ ਦੇ ਵਿੱਚ ਹੀ ਪਾਉਂਦੇ ਹੈਗੇ, ਚੀਨੀ ਦੇ ਵਰਤਮਾਨ।
ਉੱਠ ਫਿਰ ਤੂੰ।
ਅਤੇ ਇਹਦੇ ਇਹਨੂੰ ਵੀ ਚੰਗੀ ਤਰ੍ਹਾਂ ਪਹਿਲਾਂ ਸੁਕਾ ਕੇ ਫਿਰ ਪਾਉਣਾ ਚਾਹੀਦਾ, ਗਿੱਲੇ ਵਰਤਮਾਨ ਦੇ ਵਿੱਚ ਕਦੇ ਨਾ ਪਾਓ। ਅਤੇ ਇਸ ਤਰ੍ਹਾਂ ਪਾ ਕੇ ਉੱਪਰ ਅਸੀਂ ਥੋੜ੍ਹਾ ਜਿਹਾ ਤੇਲ ਪਾ ਤਾ ਅਤੇ ਫਿਰ ਇਹਨੂੰ ਨੱਪ ਕੇ ਚੰਗੀ ਤਰ੍ਹਾਂ ਵਿੱਚ ਕਰਕੇ ਅਤੇ ਢੱਕ ਕੇ ਰੱਖ ਦੇਣਾ।
ਮੈਂ ਕਿਹਾ ਆਈ ਪਾਈਆਂ ਸੀ ਉਹਦੇ ਤੇ ਵਧੀਆ ਨਹੀਂ। ਆ ਪਾਪਾ ਆਈ ਇਹ ਚ ਤੇਲ ਕਿਹੜਾ ਬਚਿਆ?
ਫਿਰ ਦੂਜੇ ਦਿਨ ਫੇਰ ਨੂੰ ਹਿਲਾਵਾਂਗੇ ਅਤੇ ਬਹੁਤ ਹੀ ਸਵਾਦ ਬਣਦਾ। ਅਤੇ ਇਸ ਤਰ੍ਹਾਂ ਟਰਾਈ ਕਰਕੇ ਦੇਖਿਓ ਤੁਸੀਂ ਅਤੇ ਰਬੜ ਦੇ ਡੱਬਿਆਂ ਤੋਂ ਪਰਹੇਜ਼ ਕਰਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।